ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਚੱਲੇ ਜੀ ਅੰਮ੍ਰਿਤਸਰ ਤੇ ਕੀ ਲੈਣ?
ਡੈਡੀ ਦੇ ਕੱਪੜੇ ਲੈਣੀਆਂ ਸੂਟਾਂ ਨਾਲ।
ਨਾਲੇ ਡੈਡੀ ਦੇ ਕੱਪੜੇ ਲੈਣ ਚੱਲੇ ਪਾਪਾ ਦੇ, ਤੇ ਨਾਲੇ ਲਾਈਨਿੰਗ ਲੈਣ ਚੱਲੇ ਸੂਟਾਂ ਨਾਲ, ਜਿਹੜੀ ਸਾਡੀ ਸੂਟ ਆਪਾਂ ਲਿਆਂਦੇ ਵਾ ਨਵੇਂ।
ਔਰ ਮੈਂ ਜ਼ਿਆਦਾ ਹਾਂ।
ਤੇ ਬੈਕ ਟੂ ਵਲੋਗ, ਮਿਲਦੇ ਹੁਣ ਤੁਹਾਨੂੰ ਜਾ ਕੇ।
ਇਹ
ਵੈਸੇ ਵੀ ਕੋਟ ਖਾਲਸਾ ਤੇ ਲਿਆਉਂਦੇ ਸੂਟ ਜ਼ਿਆਦਾਤਰ ਗਾਇਸ। ਜਾਣੇ ਆ ਜੀ ਕੋਟ ਖਾਲਸਾ ਸਾਹਿਬ ਤੇ ਵੇਖ ਸਕਦੇ ਰਸਤੇ ਦਾ ਵਿਊ ਕਿੰਨਾ ਸੋਹਣਾ ਆਉਂਦਿਆ ਵਾ। ਤੇ ਬਾਕੀ ਹੁਣ ਆਪਾਂ ਲੈਣੇ ਕੱਪੜੇ, ਕੁੜਤਾ ਪਜਾਮਾ ਲੈਣਾ ਵਾ, ਨਾਲੇ ਸੂਟ ਲੈਣੇ ਵਾ ਜੇ ਰੁੱਖ ਬਣ ਗਿਆ ਤੇ। ਬਾਕੀ ਬੈਕ ਟੂ ਵਲੌਗ, ਮਿਲਦੇ ਆ ਜੀ ਤੁਹਾਨੂੰ ਗਾਇਸ। ਵੇਖ ਸਕਦੇ ਜੋ ਰਸਤੇ ਦਾ ਵਿਊ ਕਿੰਨਾ ਸੋਹਣਾ ਹੁੰਦਾ। ਗਾਇਸ, ਇਹ ਇੰਡੀਆ ਗੇਟ ਆ। ਇਹ ਹੈਗਾ ਜੀ ਇੰਡੀਆ ਗੇਟ ਦਾ ਰਸਤਾ ਤੇ ਇਸ ਰਾਹ ਥਾਣੀ ਆਪਾਂ ਕੋਟ ਖਾਲਸਾ ਹੀ ਜਾਣਾ ਵਾ। ਤੇ ਵਲੌਗ ਨਾਲ ਜੁੜੇ ਰਹੋ, ਵਲੌਗ ਮਿਸ ਨਾ ਕਰਿਓ। ਕਿੰਨਾ ਸੋਹਣਾ ਵਿਊ ਆਉਂਦਿਆ ਵੇਖ ਸਕਦੇ ਜੋ ਤੁਸੀਂ। ਤੇ ਬਾਕੀ ਗਾਇਸ, ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ। ਗਾਇਸ, ਫਾਈਨਲੀ ਆਪਾਂ ਪਹੁੰਚ ਗਏ ਕੋਟ ਖਾਲਸਾ ਤੇ ਹੁਣ ਆਪਾਂ ਦੁਕਾਨ 'ਚ ਲੱਗੇ ਜੀ ਐਂਟਰੀ ਕਰਨ। ਵੇਖ ਸਕਦੇ ਆਹ ਦੁਕਾਨ।
ਲਗਵਾਣਾ
ਗਾਇਸ, ਆਪਾਂ ਕੁੜਤੇ ਪਜਾਮੇ ਲੈਣ ਲੱਗ ਪਏ ਹਾਂ ਦੁਕਾਨ ਤੇ।
ਨਵਾਂ ਕੱਪੜਾ ਆਇਆ ਭਾਰਾ ਬੜਾ ਜੀ। 5 ਮੀਟਰ ਆਲ ਓਵਰ ਸੂਟ ਹੈ, ਠੀਕ ਹੈ।
ਕੀ ਕੱਪੜਾ ਵਾ?
ਇਹ ਦੁਪੱਟਾ ਨਾਲ
ਉਹ ਗਾਇਸ, ਕੁੜਤਾ ਪਜਾਮਾ ਲੈਣੇ
ਕੱਪੜੇ ਦਾ ਅੰਤਰ ਹੈ ਜੀ ਕਾਪੀ। ਉਹ ਲੀਚੀ ਵੀ ਆਈ ਦੀ ਹੈ। ਇਹ ਹੋਰ ਥੋੜਾ ਵਧੀਆ ਕੱਪੜੇ 'ਚ ਮੰਨਿਆ ਜਾਂਦਾ ਜੀ। ਫਿਰ ਹਜੇ ਕੱਲ੍ਹ ਤੇ ਥਾਨ ਲੈ ਕੇ ਆਇਆ ਵਾਂ, ਵਿਕਦੇ ਬਹੁਤ ਥਾਨ ਮੇਰੇ ਜੀ।
ਵਧੀਆ ਲੈਂਦੇ ਆਪਾਂ ਕੁੜਤੇ ਪਜਾਮੇ। ਤੇ ਆਹ ਲੀਚੀ ਬਿੱਚੀ।
ਇਹ ਵਿੱਚ ਚਿੱਟੇਪਨ ਦਾ ਹੀ ਫਰਕ ਹੈ ਨਾ, ਵੇਖੋ ਚਿੱਟੇਪਨ ਦਾ ਹੀ ਫਰਕ ਆ ਗਿਆ ਨਾਲ ਹੀ।
ਇਹਨਾਂ ਦੀ ਇੱਕ ਰੰਗਦਾਰ ਹੀ ਆਏ ਭਲਾ ਕਿਹੜੇ ਆਹ ਵੀ
ਲੋ ਬੜਾ ਸੋਹਣਾ ਹੈਗਾ ਜੀ ਕਲਰ।
ਤੇ ਗਾਇਸ, ਲੈਣ ਆ ਗਏ ਸੂਟ।
ਸੂਟ ਲਿਆਂਦੇ। ਸੂਟ ਤੁਹਾਡੇ ਦੁਕਾਨ ਤੋਂ ਗਏ ਪਿਛਲੇ ਸਾਲ ਦਾ ਹੀ ਪਾਟ।
ਗਾਇਸ, ਲਾਈਨਿੰਗ ਲੈਣਾ ਸੂਟਾਂ ਦੀ।
ਆਹ ਪਤਲੇ ਆ, ਇਹਨਾਂ ਨੂੰ ਦੂਜਾ ਕੱਪੜਾ ਚਾਹੀਦਾ ਵਾ। ਇਹ ਇਹਨਾਂ ਨੂੰ ਦੂਜੀ ਚੁੰਨੀ ਲੈਣੀ ਚਾਹੀਦੀ ਆ। ਇਹਨਾਂ
ਜੀ 2
ਗਾਇਸ, ਆਹ ਕੁੜਤਾ ਪਜਾਮਾ ਲੈ
ਨੂੰ ਲੈਣੀਆਂ ਚਾਹੀਦੀਆਂ।
3
ਲਿਆ ਵਾ।
ਇਹ ਨਾ ਇੱਕ ਤੇ ਮੈਂ ਵੀ ਸਵਾ ਲਿਆ ਵਾ ਤੇ ਇੱਕ
4
ਤੇ
ਹੁਣ ਮੇਰੇ ਕੋਲ ਚੁੰਨੀਆਂ ਤੋਂ ਡਈ ਜਾਂ ਮੈਨੂੰ ਚੁੰਨੀ ਦੇ ਦੇ ਇਹਦੇ ਨਾਲ ਫਿਰ।
ਕੈਂਚੀ ਦੇਈ। 1 2 3
ਆਹ ਚੁੰਨੀਆਂ
ਹੁਣ ਮੰਮੀ ਜਿਹੜਾ ਸੂਟ ਲੈ ਗਏ ਸੀ ਨਾ ਪਿਛਲੇ ਸਾਲ, ਵਿਖਾ ਮੰਮੀ ਸੂਟ, ਉਹ ਆਪਾਂ ਮੋੜਨ ਆਏ ਆ ਸਾਲ ਬਾਅਦ।
ਜਿਹੜਾ ਤੈਨੂੰ ਕਿਹਾ ਵਾ।
ਉਹਨਾਂ ਨੇ ਪਰ ਮੋੜ ਲਿਆ ਕਿਉਂਕਿ ਉਹਨਾਂ ਦੀ ਦੁਕਾਨ ਦਾ ਵਾ ਤੇ ਇਸ ਕਰਕੇ ਗਾਇਸ।
2200 ਮਾਈਨਸ 1000 ਦੇ 1200 ਲੈ
ਤੇ ਹੁਣ ਆਪਾਂ ਦੂਜੇ ਵਿਖਾਉਣ ਲੱਗੇ ਵੇਖਣ ਤੇ ਉਹ ਸਾਰੇ
ਹੋ ਗਈ ਗੱਲ ਮੇਰੀ।
ਕਿਹੜਾ ਲੱਗੇ ਲਾਉਣ ਵਿੱਚ?
ਇਹ ਟਾਈਪ ਵੀ ਬਣਿਆ ਜੇ
ਗਾਇਸ ਸੂਟ ਪਸੰਦ ਕਰਨ ਦੇ ਵਾ।
ਕੋਟਨ ਦੇ ਲੈਣੀ ਤੁਸੀਂ?
ਗਾਇਸ, ਸੂਟ ਪਸੰਦ ਕਰਨ ਦੇ, ਸੂਟ ਵਟਾ ਲਿਆ।
ਵਧੀਆ ਵਾਲਾ ਹਲਕੇ ਰਹਿਣ ਦਾ ਲਈ 1000 1200 ਲੈਣ ਦਾ ਫਿਰ।
ਦਿਖਾਓ ਇਹ ਵੀ ਕਿਹੜਾ ਵਾ ਦਿਖਾਓ।
ਮੈਂ ਤੁਹਾਨੂੰ ਕਿਹਾ ਪਹਿਲਾਂ ਲੈ ਤੇ ਇਹ ਵੇਖ ਲਓ, ਕੀ ਪਤਾ ਇੱਥੋਂ ਤੁਹਾਡੀ ਗੱਲ ਸਰਜੇ।
ਹਾਂ, ਵਿਖਾ ਦਿਓ, ਵਿਖਾ ਦਿਓ।
ਜੇ ਸਰ ਜੇਗਾ ਜ਼ਿਆਦਾ ਵਧੀਆ, ਜ਼ਰੂਰ ਪੈਸੇ ਖਰਚਣੇ ਜੇ।
ਠੀਕ ਹੈ, ਠੀਕ ਹੈ।
ਗਾਇਸ, ਸੂਟ ਪਸੰਦ ਕਰਦੇ ਹੋਏ ਐਵੇਂ ਤਿਲਕਣਾ।
ਮੈਂ ਪੰਜ ਛੇ ਇਕੱਠੇ ਕਰਕੇ ਲਿਆਉਣਾ ਨਾ ਫਿਰ ਰਮਾਨ ਨਾਲ ਬਹਿ ਕੇ ਤੁਹਾਨੂੰ ਕਲਰ ਵਿਖਾਣਾ ਵਾ ਜੀ।
ਤੇ ਗਾਇਸ, ਇਹਦੀ ਚੁੰਨੀ ਜਿਹੜੀ ਵਾ ਉਹ ਇਹਦੀ ਚੁੰਨੀ ਸੋਹਣੀ ਆ।
ਦੇਖ ਲਾ।
ਖੋਲ ਕੇ ਵੇਖੀਏ ਮੰਮੀ ਕਿੱਦਾਂ ਦਾ।
ਇਹ ਕਹਿ ਲਓ ਥੋੜਾ ਭਾਰਾ ਲੈਣਾ ਜੀ।
ਗਾਇਸ ਵੇਖੋ।
ਇਹ ਉਹੀ ਆ ਕਿਹੜਾ ਪਾਉਣਾ ਹੁਣ।
ਹੈਲੋ, ਦੂਸਰਾ
ਗਾਇਸ ਪਸੰਦ ਕਰਨ ਦੀ ਸੂਟ ਮੰਮੀ, ਵੇਖ ਸਕਦੇ ਜੀ।
ਇਹ ਚ ਡਿਜ਼ਾਈਨ ਦੀ ਹੋਰ ਦੇ ਦਾਂਗਾ ਤੁਹਾਨੂੰ।
ਹਾਂ,
1250 ਟੈਗ ਆ, ਬਾਕੀ ਲੈਸ ਹੋ ਜਾਏਗਾ ਜੋ ਹੋਏਗਾ ਜੀ।
ਰੰਗ ਨਹੀਂ ਸਹੀ।
ਆ ਵੇਖੋ ਜੀ, ਅੱਜ ਕੱਲ੍ਹ ਰਿਵਾਜ ਆ 1250 ਰੁਪਏ।
ਹਾਂ ਵੀ ਚੁੰਨੀ ਨਹੀਂ ਸਹੀ।
ਗਾਇਸ ਸੂਟ ਪਸੰਦ ਕਰਨ ਦੇ ਵਾਂ, ਪਰ ਪਸੰਦ ਹੀ ਨਹੀਂ ਆਉਣ ਦਿਆ ਕੋਈ ਸੂਟ ਚੱਜ ਨਾਲ।
ਪਹੁੰਚੇ ਦਿਖਾ ਦੇਣਾ। ਇਹ ਕਹਿ ਤੁਸੀਂ ਗੁੱਸੇ ਹੋਣਾ।
ਸਹੀ ਲੱਗਣ।
ਜਿਵੇਂ ਇਹ ਵੀ ਕੋਟਨ ਹੈ, ਇਹ ਹੁਣ 1000 ਤੋਂ ਉੱਪਰ ਸੂਟ ਹੀ ਕੋਟਨ ਦਾ।
ਗਾਇਸ ਸੂਟ ਪਸੰਦ ਕਰਨ ਦੇ ਵਾਂ ਫਿਰ ਤੋਂ।
ਇਹ ਵੀ ਮੈਂ ਘਟਾ ਕੇ ਲਿਆਂਦਾ। ਤੁਸੀਂ ਕੋਟਨ ਲੈ ਲਓਗੇ, ਮੈਂ ਫਾਇਦੇ 'ਚ ਕਰ ਦਾਂਗਾ, ਵੇਖ ਲਓ। ਬਾਕੀ ਲੈਸ ਹੋ ਜਾਏਗਾ।
ਪਸੰਦ ਕਰਨ ਦੀ ਮੈਂ।
ਮੈਂ ਜੋ ਤੁਹਾਨੂੰ ਕਹਿਣਾ, ਮੈਂ ਲੈਸ ਆਪੇ ਕਰ ਦਾਂਗਾ ਦੀਦੀ। ਇਹ ਬਾਜ਼ੂ ਏ, ਪਰਲੇ ਹੱਥ ਪਹੁੰਚਾ ਵੀ ਗਿਆ ਥੱਲੇ, ਵੇਖ ਲਓ ਭਾਵੇਂ।
ਗਾਇਸ ਬਲੈਕ ਸੂਟ ਮੋਰ ਵਗੇ।
ਹੂੰ
ਨਹੀਂ ਤੇ ਜੇ ਮੋਰ ਤੋਂ ਬਿਨਾਂ ਨਾ ਉਹ ਵੀ ਹੈਗਾ ਜੇ। ਜੇ ਤੁਸੀਂ ਮੋਰ ਨਹੀਂ ਨਾ ਚਾਹੁੰਦੇ, ਆਹ ਵੇਖੋ, ਉਹ ਲੈ ਲਓ, ਕਲਰ ਵੀ ਸੋਹਣਾ ਕੁੜੀਏ, ਮਾੜਾ ਰੰਗ ਆ।
ਚੁੰਨੀ।
ਵਾਹ ਨਾ
ਗਾਇਸ ਬਲੈਕ ਕਲਰ ਗਾਇਸ ਪਸੰਦ ਕਰਨ ਦੇ ਆ ਸੂਟ।
ਕਢਾਈ ਆ, ਗ੍ਰੇ ਕਲਰ ਨਹੀਂ ਆਂਦਾ, ਬ੍ਰਾਈਟ ਕਾਲਾ ਸੁਰਮਾ ਕਲਰ ਜਿਹਨੂੰ, ਉਹ ਕਲਰ ਜਿਹੜਾ
ਗਾਇਸ ਪਸੰਦ ਕਰਨ ਦੇ ਵਾ।
ਹੂੰ ਹੂੰ
ਲੈ ਖੋਲ ਕੇ ਵਿਖਾਵਾਂ। ਯਾਰ ਵੇਖੋ, ਇਹ ਝੋਲ ਦੀ ਬਾਤ ਫੜ ਬਈ।
ਗਾਇਸ ਸੂਟ ਪਸੰਦ ਕਰਦੇ ਹੋ।
ਰਹਿਣ ਦੇ ਵੀ ਇਹਦੇ ਨਾਲ ਕਰ ਦੋ।
ਗਾਇਸ ਹੁਣ ਮੇਰੇ ਪਸੰਦ ਹੋਣ ਦਿਆ ਵਾ,
ਸੋਹਣਾ
ਇੱਕ ਇਹ ਕੱਲਾ ਪੀਸ ਹੈਗਾ ਜੇ, ਮਤਲਬ ਮਿਲਿਆ ਇੱਕੋ ਆ ਮੈਂ ਕਹਾਂ
ਮੇਰੇ ਲਈ ਸੂਟ ਪਸੰਦ ਵਿਖਾ ਦਿਓ।
ਹਾਂ,
ਤੇ ਰਿਵਾਜ ਦੱਬ ਕੇ, ਇੱਕ ਦੱਬ ਕੇ ਹੁੰਦਾ ਨਾ। ਇੱਕ
ਲੈਣੇ
ਗਾਇਸ ਰਾਜਾ ਰਾਣੀ।
ਹੋਰ ਦੱਸਾਂ, ਇੱਧਰ ਸੁਣੋ, 1000 ਰੁਪਏ ਵਾਲੇ ਚ ਘੱਟ ਵਿਕਦੇ ਆ।
ਹੈ। ਰੈੱਡ ਹੀ ਸਵਾਦ ਸਹੀ ਸਹੀ ਹੈ।
ਗਾਇਸ ਮੈਂ ਆਹ ਪਸੰਦ ਕਰ ਲਿਆ ਸੂਟ ਆਪਣੇ ਲਈ
ਮੈਨੂੰ ਸਸਤਾ ਜਿਹਾ ਵੀ ਘਰ ਪਾਉਣ ਨੂੰ ਵਿਖਾਇਓ, ਗਰਮ ਨਾ ਗਰਮੀ ਹੋ ਜੇ ਭਾਵੇਂ।
ਤੇ ਹਲਕਾ ਜਿਹਾ ਸੂਟ ਲੈ ਲਿਆ।
ਹੁਣ ਗਰਮੀ ਠੰਡ ਆਉਣੀ।
ਗਰਮ ਲੈਣਾ?
ਮੈਂ ਵੈਲਵਟ ਦਾ ਸੂਟ ਮੰਮੀ ਪਸੰਦ ਕਰਨ ਦੀ ਵਾ, ਵੇਖ ਸਕਦੇ ਜੋ।
350। ਹੋਰ ਵਿਖਾਓ ਵੀਰ ਜੀ।
ਨਹੀਂ ਨਹੀਂ, ਉਧਰੋਂ ਲੈ, ਉਧਰੋਂ ਮੰਗਾ ਲੈ।
ਤੇ ਮਤਲਬ ਮੋਟੇ ਕੱਪੜੇ ਹੁਣ ਲੈਣ ਲੱਗੇ ਵਾਂ।
ਇੱਕ ਵੀ ਜੀ ਪਲੇਨ ਸਲਵਾਰ, ਉਹ ਵੀ ਵੈਲਵਟ।
ਇਹਦੇ ਤਿੰਨ ਵੇਚੇ ਵੀ ਹੈ ਨਾ ਅੱਗੇ।
ਗਾਇਸ ਪਸੰਦ ਕਰਦੇ ਹੁਣ ਮੋਟੇ ਸੂਟ। ਪਹਿਲਾਂ ਆਪਾਂ ਲੈ ਲਏ ਸਿੰਪਲ ਪਾਰਟੀ ਵੇਅਰ।
ਹਲੋ, ਫੜੋ।
ਆਹ ਕੀਤਾ ਕਿਉਂ ਚਾਚੀ ਨੇ ਮੋੜ
ਹੈਲੋ,
ਆਇਓ।
ਇਹ ਵੈਲਵਟ ਅੱਛਾ ਹੈ।
ਇਹ ਤਾਂ ਦੂਜਾ ਵੈਲਵੇਟ ਤੇ ਆ ਗਈ ਹੈ।
ਇਸ ਗਲਾ ਵੀ ਸੋਹਣਾ ਹੀ।
ਹੋਰ ਵਿਖਾਓ ਵੀਰ ਜੀ,
ਵੈਲਵੇਟ ਵੇਖਣੀ ਤੁਸੀਂ?
ਵਿਖਾ ਦਿਓ ਵੈਲਵਟ।
ਮਿਲ ਜੇ।
ਗਾਇਸ ਹੁਣ ਆਪਾਂ ਮੋਟਾ ਸੂਟ ਪਿਛਲੇ ਸਾਲ ਹੀ ਮੰਮੀ ਨੇ
ਹਾਂ, ਚੱਲ ਜਾਓ
ਮੈਨੂੰ ਇਹੋ ਜਿਹੇ ਪਸੰਦ,
ਖੜੇ
ਲੇਡੀ। ਹਾਂ, ਮਿਲ ਜਾਏਗਾ
ਫਿੱਕੇ ਫਿੱਕੇ ਕਲਰ ਫਿੱਕੇ ਨਾਲੇ।
ਸੇਮ, ਪਿਛਲੇ ਸਾਲ ਵੀ ਖੜੇ ਸੀ ਤੇ ਇਦਾਂ ਹੀ ਸਾਰੇ ਹੀ।
ਉੱਪਰ ਹੈਗੇ। ਹਾਂ, ਹੈਗੇ ਹੈਗੇ।
ਆਹ ਸ਼ਾਲ ਵੀਰ ਜੀ?
ਹਾਂਜੀ, ਇਹ ਸ਼ਾਲ ਨਾਲੇ ਸਲਵਾਰ।
ਸ਼ਾਲ ਹੀ ਨਾ ਤੇ ਸ਼ਾਲ ਹੀ ਲਏ ਨਾ ਉਦੋਂ।
ਨਹੀਂ, ਸ਼ਾਲ ਲਾ ਕੇ ਦਿੱਤੇ ਸੀ ਵੀਰ ਨੇ ਸਾਨੂੰ।
ਹਾਂ।
ਉਹਦਾ ਸ਼ਾਲ ਨਹੀਂ ਹੈਗਾ ਜਦੋਂ ਦਿੱਤੇ ਹਾਂ ਸੂਟ।
ਤੇ ਗਾਇਸ ਆਹ ਪਸੰਦ।
ਇਹ ਸਲਵਾਰ ਜੋ ਹੋਰ ਹੈਗਾ ਇਹ ਚ?
ਹਾਂਜੀ ਹਾਂਜੀ, ਸਲਵਾਰ ਦੇ ਪਹੁੰਚੇ ਤੇ ਬਣਿਆ ਜੀ ਇਹ।
ਇਹ ਮਤਲਬ
ਤੇ ਗਾਇਸ ਹੁਣ ਆਹ ਪਸੰਦ ਆਇਆ ਵਾ ਵੈਲਵਟ ਚ ਤੇ ਲਾਈਨਿੰਗ ਆਉਂਦੀਆਂ ਸਾਡੀਆਂ, ਆਪਾਂ ਲਾਈਨਿੰਗ ਪਸੰਦ
ਦਾਂਗੇ। ਹਾਂ, ਤੇ ਜੇ ਉਹਦੀ ਚੈਨ ਪਾ ਦਿਓ ਨਾ ਮੈਨੂੰ।
125 ਦੀ ਹਾਂ ਕਰ ਦੋ, 125 ਢਾਈ ਕਰ ਦੋ, ਕਿਉਂਕਿ ਬਾਅਦ ਚੰਗੀ ਹੈ।
ਕਰਨ ਦੇ ਵਾ ਤੇ ਵੇਖ ਸਕਦੇ ਜੋ।
ਫਿਰ ਬਾਹਣ ਵਧੀਆ ਲੱਗੂਗੀ।
ਹਾਂ, ਇਹ ਤੇ ਗੱਲ ਸਹੀ ਗੱਲ ਹੈ।
ਬਾਹਣ ਪਤਾ ਨਹੀਂ ਚੰਗੀ ਲੱਗਣੀ ਆ। ਲੰਮੀ ਬਾਂਹ ਤੇ ਰੱਖ ਦੋ ਨਾ ਲੱਭੂ ਨਾ।
ਇਹ ਮੇਰੇ
ਤੇ ਆ ਵੀ ਸਾਡਾ ਸੂਟ ਹੈ, ਇਹਦਾ ਲੈਸ ਦੀ
ਸੂਟ ਦੀ ਲਾਈਨਿੰਗ ਪਸੰਦ ਹੋ ਰਹੀ
ਹੈਲੋ
ਲਾਤੀ ਹੈ।
ਤੇ ਲਾਈਨਿੰਗਾਂ ਹੋਣ ਡੀਆਂ ਹੁਣ ਪਸੰਦ।
ਇਹ ਸਾਡੇ ਸੂਟ ਕਮੀਜ਼।
ਹੈਲੋ,
ਇਹ ਮੇਰਾ ਨਿਊ ਸੂਟ ਆ।
ਅੱਛਾ, ਇੱਕ ਮਿੰਟ ਵੇਖਣਾ ਮੈਂ ਇੱਕ ਮਿੰਟ ਜੀ, ਮੈਨੂੰ ਬਾਹਰ ਰੱਖੋ ਨਾ, ਮੈਂ ਕੱਢੋ।
ਮੇਰਾ ਨਿਊ ਸੂਟ ਹੈ ਗਾਇਸ ਹੁਣ।